ਕਿਸੇ ਨੇ ਬਹੁਤ ਸੋਹਣੀ ਗੱਲ ਕਹੀ ਹੈ ਕਿ ਦੁਨੀਆ ਵਿੱਚ ਇਨਸਾਨ ਨੂੰ ਹਰ ਚੀਜ਼ ਮਿਲ ਸਕਦੀ ਹੈ, ਬਸ ਇੱਕ ਚੀਜ਼ ਨਹੀਂ ਮਿਲਦੀ। ਉਹ ਚੀਜ਼ ਹੁੰਦੀ ਹੈ ਇਨਸਾਨ ਦੀ ਖੁਦ ਦੀ ਗਲਤੀ। ਇੱਕ ਵਾਰ ਦੀ ਗੱਲ ਹੈ, ਇੱਕ ਆਦਮੀ ਬਹੁਤ ਸੋਹਣੀ ਪੇਂਟਿੰਗ ਬਣਾਉਂਦਾ ਸੀ ਅਤੇ ਉਸ ਦੀ ਪੇਂਟਿੰਗ ਪੰਜ ਸੌ ਰੁਪਏ ਵਿੱਚ ਵਿਕਦੀ ਸੀ। ਉਹ ਹਰ ਰੋਜ਼ ਇੱਕ ਪੇਂਟਿੰਗ ਬਣਾਉਂਦਾ ਅਤੇ ਮਹੀਨੇ ਦੇ ਪੰਦਰਾਂ ਹਜ਼ਾਰ ਰੁਪਏ ਕਮਾਉਂਦਾ ਸੀ। ਉਸ ਦਾ ਇਹ ਕੰਮ ਬਹੁਤ ਵਧੀਆ ਚੱਲ ਰਿਹਾ ਸੀ, ਪਰ ਉਮਰ ਹੋ ਚੁੱਕੀ ਸੀ। ਉਸ ਦੇ ਹੱਥ ਕੰਬਣ ਲੱਗੇ ਸਨ ਤਾਂ ਉਸ ਨੂੰ ਲੱਗਿਆ ਕਿ ਇਹ ਜੋ ਕਲਾ ਹੈ, ਜੋ ਹੁਨਰ ਹੈ, ਆਪਣੇ ਬੇਟੇ ਨੂੰ ਸਿਖਾ ਦਿੰਦਾ ਹਾਂ। ਉਸਨੇ ਆਪਣੇ ਬੇਟੇ ਨੂੰ ਬੁਲਾਇਆ, ਬੁਲਾ ਕੇ ਕਿਹਾ ਕਿ ਬੇਟਾ ਦੇਖੋ, ਗੱਲ ਇਹ ਹੈ ਕਿ ਇਹ ਹੁਨਰ ਮੈਂ ਤੇਰੇ ਦਾਦਾ ਜੀ ਤੋਂ ਸਿੱਖਿਆ ਹੈ। ਮੈਂ ਚਾਹੁੰਦਾ ਹਾਂ ਤੂੰ ਵੀ ਸਿੱਖੇ ਅਤੇ ਇਸ ਤਰੀਕੇ ਨਾਲ ਸਾਡੀ ਪੀੜ੍ਹੀ ਵਿੱਚ ਜੋ ਚੱਲਿਆ ਆ ਰਿਹਾ ਹੈ, ਉਹ ਚੱਲਦਾ ਰਹੇ, ਤੇਰੀ ਵੀ ਕਮਾਈ ਵਧੀਆ ਰਹੇ। ਤਾਂ ਬੇਟੇ ਨੇ ਕਿਹਾ, ਠੀਕ ਹੈ ਪਿਤਾ ਜੀ, ਜੋ ਤੁਹਾਡਾ ਆਦੇਸ਼ ਹੈ ਉਹ ਮੰਨਣਾ ਪਵੇਗਾ। ਬੇਟੇ ਨੇ ਪੇਂਟਿੰਗ ਸਿੱਖਣਾ ਸ਼ੁਰੂ ਕੀਤਾ। ਪਿਤਾ ਜੀ ਨੇ ਉਸ ਨੂੰ ਸਿਖਾਇਆ ਕਿ ਕਿਸ ਤਰ੍ਹਾਂ ਰੰਗਾਂ ਦੀ ਵਰਤੋਂ ਕਰਨੀ ਹੈ, ਕਿਸ ਤਰ੍ਹਾਂ ਸੋਚਣਾ ਹੈ, ਕੀ ਸੋਚਾਂਗੇ ਕਿ ਇੱਕ ਵਧੀਆ ਪੇਂਟਿੰਗ ਬਣੇ। ਬੱਚੇ ਨੇ ਬਹੁਤ ਮਿਹਨਤ ਕੀਤੀ ਅਤੇ ਇੱਕ ਪੇਂਟਿੰਗ ਬਣਾਈ। ਅਗਲੀ ਸਵੇਰ ਜਾ ਕੇ ਉਸਦੀ ਮਾਰਕੀਟਿੰਗ ਕੀਤੀ। ਵਾਪਸ ਆਇਆ ਤੇ ਪਿਤਾ ਜੀ ਨੂੰ ਕਿਹਾ ਕਿ ਵੇਚ ਤਾਂ ਦਿੱਤੀ, ਪਰ ਖੁਸ਼ ਨਹੀਂ ਹਾਂ। ਪਿਤਾ ਜੀ ਨੇ ਕਿਹਾ, ਕਿਉਂ? ਵਿਕੀ ਹੈ ਤਾਂ ਖੁਸ਼ ਹੋਣਾ ਚਾਹੀਦਾ ਹੈ। ਤਾਂ ਉਸਨੇ ਕਿਹਾ ਕਿ ਸੌ ਰੁਪਏ ਦੀ ਵਿਕੀ ਹੈ ਅਤੇ ਤੁਸੀਂ ਪੰਜ ਸੌ ਰੁਪਏ ਦੀ ਵੇਚਦੇ ਸੀ, ਮੈਂ ਉਹ ਪੰਜ ਸੌ ਰੁਪਏ ਵਾਲੀ ਪੇਂਟਿੰਗ ਵੇਚਣੀ ਹੈ। ਤਾਂ ਪਿਤਾ ਜੀ ਨੇ ਕਿਹਾ ਕਿ ਦੇਖੋ ਬੇਟਾ, ਹੋ ਸਕਦਾ ਹੈ ਕਿ ਸ਼ਾਇਦ ਤੂੰ ਠੀਕ ਤਰ੍ਹਾਂ ਮਾਰਕੀਟਿੰਗ ਨਾ ਕੀਤੀ ਹੋਵੇ, ਮੈਂ ਤੈਨੂੰ ਵੇਚਣ ਦਾ ਤਰੀਕਾ ਸਿਖਾਉਂਦਾ ਹਾਂ। ਥੋੜ੍ਹੇ ਹੋਰ ਉਸਨੂੰ ਗੁਰ ਸਿਖਾਏ, ਥੋੜ੍ਹਾ ਹੋਰ ਐਕਸਪਰਟ ਬਣਾਇਆ। ਫਿਰ ਉਹ ਬਾਜ਼ਾਰ ਵਿੱਚ ਗਿਆ ਅਗਲੀ ਪੇਂਟਿੰਗ ਬਣਾ ਕੇ। ਇਸ ਵਾਰ ਦੋ ਸੌ ਦੀ ਵਿਕੀ। ਵਾਪਸ ਆਇਆ ਤਾਂ ਉਦਾਸ ਸੀ। ਬੋਲਿਆ ਕਿ ਪਾਪਾ, ਕੁਝ ਤੁਸੀਂ ਮੇਰੇ ਤੋਂ ਛੁਪਾ ਰਹੇ ਹੋ, ਕੁਝ ਤਾਂ ਮੈਨੂੰ ਦੱਸੋ ਕਿ ਕੀ ਚੀਜ਼ ਹੈ ਜਿਸ ਦੀ ਵਜ੍ਹਾ ਨਾਲ ਤੁਹਾਡੀ ਪੇਂਟਿੰਗ ਪੰਜ ਸੌ ਦੀ ਵਿਕਦੀ ਹੈ। ਪਿਤਾ ਜੀ ਨੇ ਥੋੜ੍ਹਾ ਹੋਰ ਗੁਰ ਉਸਨੂੰ ਸਿਖਾਇਆ, ਥੋੜ੍ਹਾ ਹੋਰ ਦੱਸਿਆ ਕਿ ਇਸ ਤਰ੍ਹਾਂ ਰੰਗਾਂ ਨੂੰ ਹੋਰ ਠੀਕ ਕਰੋ, ਇਹ ਕਰੋ, ਵੋ ਕਰੋ। ਫਿਰ ਤੋਂ ਬਾਜ਼ਾਰ ਵਿੱਚ ਗਿਆ। ਇਸ ਵਾਰ ਪੇਂਟਿੰਗ ਤਿੰਨ ਸੌ ਰੁਪਏ ਦੀ ਵਿਕੀ। ਵਾਪਸ ਆਇਆ, ਆ ਕੇ ਦੱਸਿਆ ਕਿ ਪਿਤਾ ਜੀ, ਉਦਾਸ ਹਾਂ, ਤਿੰਨ ਸੌ ਦੀ ਵਿਕੀ ਹੈ, ਅਜੇ ਵੀ ਤੁਸੀਂ ਕੁਝ ਮੇਰੇ ਤੋਂ ਛੁਪਾ ਰਹੇ ਹੋ, ਤੁਸੀਂ ਮੈਨੂੰ ਸਿਖਾਓ, ਮੈਂ ਪੰਜ ਸੌ ਰੁਪਏ ਵਾਲੀ ਪੇਂਟਿੰਗ ਬਣਾਉਣੀ ਹੈ। ਪਿਤਾ ਜੀ ਨੇ ਥੋੜ੍ਹਾ ਹੋਰ ਉਸਨੂੰ ਸਿਖਾਇਆ। ਇਸ ਵਾਰ ਉਹ ਫਿਰ ਇੱਕ ਬਹੁਤ ਸੋਹਣੀ ਪੇਂਟਿੰਗ ਬਣਾ ਕੇ ਮਾਰਕੀਟ ਵਿੱਚ ਗਿਆ ਤੇ ਉਸ ਦਿਨ ਉਸਦੀ ਪੇਂਟਿੰਗ ਸੱਤ ਸੌ ਰੁਪਏ ਦੀ ਵਿਕੀ। ਵਾਪਸ ਆਇਆ ਸ਼ਾਮ ਨੂੰ, ਬਹੁਤ ਖੁਸ਼ ਸੀ। ਪਿਤਾ ਜੀ ਨੇ ਪੁੱਛਿਆ ਕਿ ਕੀ ਹੋਇਆ? ਤਾਂ ਉਸਨੇ ਦੱਸਿਆ ਕਿ ਪਾਪਾ, ਅੱਜ ਸੱਤ ਸੌ ਰੁਪਏ ਦੀ ਵਿਕੀ ਹੈ, ਅੱਜ ਤਾਂ ਬਹੁਤ ਖੁਸ਼ ਹਾਂ, ਕਮਾਲ ਹੋ ਗਿਆ, ਮਜ਼ਾ ਆ ਗਿਆ, ਬਹੁਤ ਬਹੁਤ ਧੰਨਵਾਦ। ਤਾਂ ਪਿਤਾ ਜੀ ਨੇ ਕਿਹਾ ਕਿ ਬੇਟਾ, ਬਹੁਤ ਵਧੀਆ ਗੱਲ ਹੈ, ਪਰ ਹੁਣ ਮੈਂ ਤੈਨੂੰ ਸਿਖਾਵਾਂਗਾ ਕਿ ਹਜ਼ਾਰ ਰੁਪਏ ਦੀ ਪੇਂਟਿੰਗ ਕਿਵੇਂ ਬਣਾਉਂਦੇ ਹਨ।
ਇਸ 'ਤੇ ਬੇਟੇ ਨੇ ਕਿਹਾ ਕਿ ਪਿਤਾ ਜੀ, ਬਸ ਤੁਸੀਂ ਮੈਨੂੰ ਨਹੀਂ ਸਿਖਾ ਪਾਵੋਗੇ, ਤੁਸੀਂ ਖੁਦ ਪੰਜ ਸੌ ਰੁਪਏ ਦੀ ਵੇਚਦੇ ਸੀ, ਮੈਂ ਸੱਤ ਸੌ ਰੁਪਏ ਦੀ ਪੇਂਟਿੰਗ ਵੇਚੀ ਹੈ। ਇਹ ਗੱਲ ਸੁਣਨ ਤੋਂ ਬਾਅਦ ਉਸ ਵਿਅਕਤੀ ਨੇ, ਜੋ ਬੁੱਢਾ ਪੇਂਟਰ ਸੀ, ਉਸਨੇ ਕਿਹਾ ਕਿ ਬੇਟਾ, ਅਜਿਹਾ ਹੀ ਕੁਝ ਮੈਨੂੰ ਵੀ ਲੱਗਿਆ ਸੀ। ਮੈਂ ਤੇਰੇ ਦਾਦਾ ਜੀ ਤੋਂ ਸਿੱਖਿਆ ਸੀ ਅਤੇ ਉਹ ਤਿੰਨ ਸੌ ਰੁਪਏ ਦੀ ਪੇਂਟਿੰਗ ਵੇਚਦੇ ਸਨ। ਇੱਕ ਦਿਨ ਮੈਂ ਆਪਣੀ ਪੇਂਟਿੰਗ ਪੰਜ ਸੌ ਰੁਪਏ 'ਚ ਵੇਚੀ। ਘਰ ਆ ਕੇ ਜਦੋਂ ਉਹਨਾਂ ਨੇ ਕਿਹਾ ਕਿ ਮੈਂ ਤੈਨੂੰ ਸੱਤ ਸੌ ਦੀ ਸਿਖਾਵਾਂਗਾ, ਤਾਂ ਮੈਂ ਕਿਹਾ ਬਸ ਤੁਹਾਨੂੰ ਤਿੰਨ ਸੌ ਦੀ ਆਉਂਦੀ ਹੈ, ਉਸ ਤੋਂ ਜ਼ਿਆਦਾ ਦੀ ਨਹੀਂ, ਅਤੇ ਉਸੇ ਦਿਨ ਮੈਂ ਸਿੱਖਣਾ ਬੰਦ ਕਰ ਦਿੱਤਾ। ਜੇਕਰ ਤੂੰ ਵੀ ਸਿੱਖਣਾ ਬੰਦ ਕਰ ਦੇਵੇਂਗਾ, ਤੇਰੀ ਪੇਂਟਿੰਗ ਵੀ ਸੱਤ ਸੌ 'ਤੇ ਆ ਕੇ ਅਟਕ ਜਾਵੇਗੀ। ਅੱਜ ਸਾਡੀ ਜ਼ਿੰਦਗੀ ਵਿੱਚ ਵੀ ਇਹੀ ਹੋ ਰਿਹਾ ਹੈ। ਅਸੀਂ ਕੁਝ ਸਿੱਖ ਲਿਆ ਤਾਂ ਸਾਨੂੰ ਲੱਗਦਾ ਹੈ ਬਸ ਇਸ ਤੋਂ ਜ਼ਿਆਦਾ ਸਾਨੂੰ ਸਿੱਖਣ ਦੀ ਜ਼ਰੂਰਤ ਨਹੀਂ ਹੈ। ਇਸੇ ਲਈ ਸਾਡੀ ਪ੍ਰੋਗਰੈਸ ਰੁਕ ਜਾਂਦੀ ਹੈ। ਇਸੇ ਲਈ ਸਾਡੀ ਜ਼ਿੰਦਗੀ ਵਿੱਚ ਜੋ ਸਾਨੂੰ ਸਕਸੈਸ ਮਿਲਣੀ ਚਾਹੀਦੀ ਹੈ, ਉਹ ਨਹੀਂ ਮਿਲ ਪਾਉਂਦੀ ਅਤੇ ਕਈ ਸਾਰੇ ਲੋਕ ਕਹਿੰਦੇ ਹਨ ਕਿ ਮੈਂ ਸਕਸੈਸਫੁਲ ਕਿਉਂ ਨਹੀਂ ਬਣ ਸਕਿਆ। ਤਾਂ ਹਮੇਸ਼ਾ ਸਿੱਖਦੇ ਰਹੋ। ਹਰ ਇਨਸਾਨ ਦੇ ਅੰਦਰ ਕੁਝ ਨਾ ਕੁਝ ਹੈ ਜੋ ਤੁਹਾਨੂੰ ਸਿਖਾ ਸਕਦਾ ਹੈ। ਇਸੇ ਲਈ ਹਮੇਸ਼ਾ ਜ਼ਿੰਦਗੀ ਵਿੱਚ ਸਿੱਖਦੇ ਜਾਵੋ ਅਤੇ ਅੱਗੇ ਵਧਦੇ ਜਾਵੋ। ਧੰਨਵਾਦ।